ਵੀਡੀਓ ਬਣਾਉਣ ਲੱਗਿਆਂਗਾ। ਇਹ ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਮੋਢੇ ਲੱਗੇ, ਮੇਰਾ ਕਿਸੇ ਨਾਲ ਕੋਈ ਸਬੰਧ ਨਹੀਂ। ਮੇਰੇ ਕਿਹੜਾ ਕਿਸੇ ਨੇ ਕੋਈ ਚ- ਚੈੱਕ ਤੇ ਸਾਈਨ ਕਰਨ ਵੀ ਸਾਈਨਾਂ ਤੋਂ ਮੁੱਕਰ ਜਾਵੇਗਾ। ਇਹ ਮੇਰੀ ਵੀਡੀਓ ਉਹਨਾਂ ਦੇ ਬਾਬਤ ਹੈ ਜਿਹੜੇ ਅੱਜ ਕੱਲ ਜੋ ਸ੍ਰੀ ਮਾਨ ਸੰਤ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਕੀਰਤਨ ਚਲਾਇਆ, ਜੋ ਉਹਨਾਂ ਦੀ ਚਾਲੀ ਦੇ ਉੱਪਰ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ rara Sahib ਵਾਲੇ ਪੰਜਾਹ ਸਾਲ ਕੀਰਤਨ ਕਰ ਗਏ, ਸਾਦਾ ਕੀਰਤਨ ਕਰ ਗਏ, ਦੋ ਚਿਮਟੇ ਇੱਕ ਢੋਲਕੀ, ਕਿਸੇ ਨੂੰ ਬੋਲਣ ਵਾਸਤੇ ਮਾਈਕ ਨਹੀਂ ਦਿੱਤਾ ਜਾਂਦਾ ਸੀ, ਸਾਰੇ ਸਿੰਘ ਬੋਲਦੇ। ਅੱਜ ਕੀ ਵੇਖਦੇ ਆ, ਬੋਲਣ ਵਾਸਤੇ ਵੀ ਨਾਲ ਰੱਖਦੇ ਆਂਗੇ, ਜਿਹੜੇ ਸਾਜੀ ਹੁੰਦੇ ਨੇ ਉਹ ਬੈਠੇ ਹੁੰਦੇ ਨੇ ਜਿਵੇਂ ਮੂੰਹ ਤੇ ਤਾਲਾ ਲੱਗਿਆ ਹੁੰਦਾਗਾ ਵੀ ਬੋਲਣਾ ਨਹੀਂ ਹੈਗੇ ਆ। ਤੇ ਇਹ ਉਹਨਾਂ ਦੇ ਬਾਬਤ ਆ ਜਿਹੜੇ ਗੰਦੀਆਂ ਤਰਜ਼ਾਂ ਲਾਉਂਦੇ ਨੇ, ਗੰਦੀਆਂ ਹੇਕਾਂ ਲਾਉਂਦੇ ਨੇ, ਜਿਨ੍ਹਾਂ ਨੇ ਕੀਰਤਨ ਦਾ ਜਲੂਸ ਕੱਢ ਕੇ ਰੱਖ ਦਿੱਤਾ। ਜੇ ਕੋਈ ਉਹਨਾਂ ਦੀ ਵੀਡੀਓ ਕੱਟ ਕੇ ਨੈੱਟ ਤੇ ਪਾ ਦਿੰਦਾ, ਫਿਰ ਉਹਨਾਂ ਨੂੰ ਧਮਕੀਆਂ ਦਿੰਦੇ ਨੇਗੇ, ਤੇਰੇ ਤੇ ਕੇਸ ਕਰਾਂਗੇ, ਹੈਂ, ਤੈਂ ਸਾਡੀ ਬੇਇੱਜ਼ਤੀ ਕਰ ਦਿੱਤੀ, ਤੈਂ ਸਾਡਾ ਨਰਾਦਰ ਕਰ ਦਿੱਤਾ, ਤੈਂ ਸਾਡੀ ਨਿੰਦਿਆ ਕਰ ਦਿੱਤੀ। ਦੱਸ, ਮੇਰਾ ਕਿਸੇ ਨਾਲ ਕੋਈ ਸਬੰਧ ਨਹੀਂ। ਕੀਰਤਨ ਕਰੋ, ਤਰਜ਼ਾਂ ਲਾਓ, ਕੁਛ ਗੰਦੀਆਂ ਹੇਕਾਂ ਲਾਓ, ਕੁਛ ਮਰਜ਼ੀ ਕਰੋ, ਚਾਹੇ ਨਾਲ ਦੋ ਡਾਂਸਰਾਂ ਰੱਖ ਲਿਆ ਕਰੋ, ਡਾਂਸਰਾਂ ਕੁੜੀਆਂ ਰੱਖ ਲਿਆ ਕਰੋ ਨੱਚਣ ਵਾਸਤੇ। ਕਿਉਂ ਲੋਕੀ ਅੱਜ ਕੱਲ ਤੁਸੀਂ ਕਹਿੰਦੇ ਵੀ ਲੋਕੀ ਅੱਜ ਕੱਲ ਬਾਬਾ ਜੀ ਇਹ ਜਿਹੜੇ ਅਸੀਂ ਕੀਰਤਨ ਕਰਦੇ ਵੀ ਇਹਨੂੰ ਸੁਣ ਕੇ ਰਾਜੀ ਨਹੀਂਗੇ, ਵੀ ਸਾਦਾ ਕੀਰਤਨ ਸੁਣ ਕੇ ਰਾਜੀ ਨਹੀਂ। ਨਾਲ ਦੋ ਡਾਂਸਰਾਂ ਰੱਖ ਦੋ, ਲੋਕ ਤਾਂ ਉਹ ਵੀ ਦੇਖੀ ਜਾਣਗੇ, ਉਹਨਾਂ ਨੇ ਕਿਹੜਾ ਕਿਸੇ ਨੇ ਬੋਲਣਾ। ਵੇਖਦੇ ਆ ਸਾਰਾ ਕੁਝ ਸੰਸਾਰ ਦੇ ਵਿੱਚ ਵਰਤ ਰਿਹਾਗਾ, ਨਾਲ ਦੋ ਡਾਂਸਰਾਂ ਰੱਖ ਲਿਆ ਕਰੋ। ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਜਿਹੜੇ rara Sahib ਦੇ ਸਟੇਜਾਂ ਤੇ ਜਾਂਦੇ ਨੇ ਜਾਂ ਕਿਤੇ ਮਹਾਂਪੁਰਖਾਂ ਦੀਆਂ ਵੱਡੀਆਂ ਸਟੇਜਾਂ ਤੇ ਜਾਂਦੇ ਨੇ, ਪਹਿਲਾਂ ਉੱਥੇ ਜਾ ਕੇ ਵੇਖਿਆ ਕਰੋ ਉੱਥੇ ਦਾ ਪਹਿਰਾਵਾ ਕਿੱਦਾਂ ਦਾ ਹੈਗਾ। ਜਿਹੜੀ ਸਟੇਜ ਤੇ ਮੈਂ ਕੀਰਤਨ ਕਰਨ ਜਾਣਾ ਉੱਥੇ ਦਾ ਪਹਿਰਾਵਾ ਕਿੱਦਾਂ ਦਾ, ਉਹਦੀ ਮਰਜ਼ਾਦਾ ਉਹਦੀ ਕਿੱਦਾਂ ਦੀ ਹੈਗੀ। ਦੇਖਦੇ ਆ ਉੱਥੇ ਜਾ ਕੇ ਵੀ ਲੈ ਤੇਰੀ ਦੀ ਤੇ ਤੇਰੀ ਦੇ ਲੈ ਤੇਰੀ ਦੇ ਤੇ ਤੇਰੀ ਦੇ ਗਾਹ ਪਾ ਦਿੰਦੇ ਨੇਗੇ ਮਾਂ ਦੇ ਪੁੱਤ। ਕਈ ਵਾਰ ਤਾਂ ਲੋਕ ਹੀ ਹੱਸਦੇ ਨੇ ਵੀ ਕੀ ਕਰਦਾ ਜਾ ਰਹੇ, ਚਿੱਟੀਆਂ ਦਾੜੀਆਂ ਹੋ ਗਈਆਂ, ਨਾ ਇਹਨਾਂ ਨੂੰ ਅਕਲ ਆਈ ਜ਼ਿੰਦਗੀ। ਪਰ ਉਹ ਸਿਉਣਾ ਸਿਉ ਨਹੀਂ ਹੁੰਦਾ, ਸਿਉਣੇ ਨੱਕ ਥੋੜਾ ਚਿਰ ਚੱਲਦੀ ਹੁੰਦੀ ਆ। ਆ ਜਿਹੜੇ ਕਹਿ ਦਿੰਦੇ ਨੇ ਬਾਬਾ ਜੀ ਇਹ ਕੀਰਤਨ ਨੂੰ ਹੁਣ ਬਾਬਾ ਜੀ ਕੋਈ ਸੁਣ ਕੇ ਰਾਜੀ ਨਹੀਂ ਗੀ। ਕਈ ਕਹਿਣਗੇ ਫਲਾਨੇ ਨੇ ਬਾਬੇ ਨੇ ਜੀ ਨਖਿਆਰ ਲਿਆ ਤਾ ਕੀਰਤਨ ਦਾ। ਕੀ ਨਖਿਆਰ ਲਿਆ ਤਾ? ਕੀ ਨਖਿਆਰ ਲਿਆ ਤਾ ਫਲਾਨੇ ਬਾਬੇ ਨੇ? ਕੀ ਕਰਤਾ? ਦੁਨੀਆ ਚੰਦ ਤੇ ਪਹੁੰਚ ਗਈ, ਇਹਨਾਂ ਨਖਾਰਾਂ ਦੀ ਪਈ ਹੈਗੀ। ਕੀ ਨਖਿਆਰ ਲਿਆ ਇਸਦਾ? ਅੱਜ ਉਹਨਾਂ ਕਿੰਨਾ ਅੱਜ ਤੁਸੀਂ ਵੇਖ ਰਹੇ ਹੋ ਸੰਸਾਰ ਦੇ ਵਿੱਚ ਗੰਦ ਪਾ ਕੇ ਛੱਡ ਦਿੱਤਾ। ਕੀਰਤਨ ਕਹਿਣ ਨੂੰ ਜੀ ਨਹੀਂ ਕਰਦਾ, ਕੀਰਤਨ ਸਿਰਫ rara Sahib ਦੀ ਸੰਪਰਦਾ ਦੇ ਵਿੱਚ ਰਹਿ ਗਿਆ। ਸਾਦਾ ਕੀਰਤਨ ਜਿਹੜੇ ਮਹਾਂਪੁਰਖਾਂ ਨੇ ਰਹੁ ਰੀਤ ਚਲਾਈ ਸੀ, ਬਾਬਾ ਅਤਰ ਸਿੰਘ ਜੀਆਂ ਨੇ, ਬਾਬਾ ਈਸਰ ਸਿੰਘ ਜੀਆਂ ਨੇ, ਜਦ rara Sahib ਸੰਪਰਦਾ ਦੇ ਵਿੱਚ ਕਿੰਨੇ ਮਹਾਂਪੁਰਖ ਨੇ ਜਿਹੜੇ ਸਾਦਾ ਕੀਰਤਨ ਕਰਦੇ ਨੇ। ਆਪਾਂ ਹੀ ਕਈ ਵੀ ਦੇਖਦੇ ਆ ਗੱਡੀਆਂ ਦੇ ਉੱਪਰ rara Sahib, ਨਾ ਉਹਨਾਂ ਦਾ rara Sahib ਵਾਲਾ ਪਹਿਰਾਵਾ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਪੱਟਿਆ ਖੂਹ ਵਿੱਚੋਂ ਨਿਕਲਿਆ ਡੱਡੂ, ਉਹ ਕੰਮ ਹੁੰਦਾ ਹੈਗਾ। ਨਾ ਉਹਨਾਂ ਦਾ ਪਹਿਰਾਵਾ ਹੁੰਦਾ, ਉਹਨਾਂ ਦਾ ਕੋਈ ਨਾ ਉਹਨਾਂ ਦਾ ਪਹਿਰਾਵਾ ਹੁੰਦਾ, ਨਾ ਉਹਨਾਂ ਦਾ ਸ- ਸੰਪਰਦਾ ਵਾਲਾ ਕੋਈ ਕੀਰਤਨ ਹੁੰਦਾ। ਕਈ ਵਾਰੀ ਵੇਖਦਾ ਨਾ ਮੈਂ rara Sahib ਰਿਹਾ ਮੈਂ ਯਾਰ ਤਿਉਂ ਕਿ ਅਸੀਂ rara Sahib ਨੂੰ ਬਦਨਾਮ ਕਰਦੇ ਹੋ, ਇਹ rara Sahib ਕੀਰਤਨ ਹੈ ਜਿਹੜਾ ਤੂੰ ਸਿੱਖ ਕਰ ਰਿਹਾ ਹੈਗਾ, ਬਾਬਾ ਜੀ ਇਹਨੂੰ ਪਸੰਦ ਨਹੀਂ ਕਰਦੇ। ਦੱਸ, ਉਹ ਤੁਸੀਂ ਲੋਕਾਂ ਦੇ ਵਾਂਗਰ ਚੱਲਣਾਗਾ, ਲੋਕਾਂ ਦੇ ਵਾਂਗਰ ਚੱਲਣਾ ਵੀ ਹਾਂ ਜੇ ਹੈ ਲੋਕ ਭਾਲਦੇ ਨੇ ਇਹੋ ਜਿਹਾ ਕਰੋ। ਲੋਕ ਤਾਂ ਕਹਿਣਗੇ ਡਾਂਸਰਾਂ ਰੱਖ ਲਿਆ ਕਰੋ, ਰੱਖ ਰੱਖ ਲਿਆ ਕਰੋ ਕੀਰਤਨ ਤੇ, ਨਾਲੇ ਚੰਗੇ ਸਾਨੂੰ ਪੈਸੇ ਜੜਾ ਕਰਨਗੇ, ਨਾਲੇ ਚੰਗੇ ਸਾਨੂੰ ਸਾਈਆਂ ਬੁੱਕ ਹੋਇਆ ਕਰਨਗੀਆਂ।
ਆ ਕਈ ਵਾਰੀ ਵੇਖਦੇ ਆ, ਵੱਡੀਆਂ ਵੱਡੀਆਂ ਸਟੇਜਾਂ ਤੇ ਜਾਂਦੇ ਆ, ਮਸਤੂਆਣਾ ਸਾਹਿਬ ਹੁਣ ਲੰਘ ਕੇ ਗਿਆ ਜੋੜ ਮੇਲਾ। ਜੇ ਬੰਦਾ ਕਿਸੇ ਨੂੰ ਕੋਈ ਕਹਿ ਦਿੰਦਾ ਨਾ ਬਾਬਾ ਵੀ ਤੁਸੀਂ ਆਹ ਕੰਮ ਨਾ ਕਰੋ, ਆਪਾਂ ਉਹਦੇ ਬੁਰੇ ਪੈਂਦੇ ਵੀ ਸਾਨੂੰ ਰੋਕ ਕਿਉਂ ਦਿੱਤਾ ਯਾਰ, ਵੀ ਰੋਕ ਕਿਉਂ ਦਿੱਤਾ, ਸਾਨੂੰ ਕਿਉਂ ਕਹਿ ਦਿੱਤਾ। ਆਪਾਂ ਪਿਆਰਿਓ ਭਲੇ ਮਾਨਸੋ, ਜੋ rara Sahib ਦੀ ਸੰਪਰਦਾ, ਮਸਤੂਆਣਾ ਸਾਹਿਬ ਦੀ ਸੰਪਰਦਾ, ਮਲਵਈ ਕੀਰਤਨ, ਮਸਤੂਆਣਾ ਸਾਹਿਬ ਦੀ ਮਲਵਈ ਕੀਰਤਨ, ਜੋ ਸੌੜੇ ਵਾਲੇ ਮਹਾਂਪੁਰਖ ਕਰਕੇ ਕਿੰਨਾ ਸਾਲ ਕੀਰਤਨ ਕਰਕੇ, ਸਾਦਾ ਕੀਰਤਨ, ਮਲਵਈ ਕੀਰਤਨ ਕਰਕੇ ਗਏ ਨੇ। ਅੱਜ rara Sahib ਦੀ ਸੰਪਰਦਾ ਦੇ ਵਿੱਚ ਵੀ ਪੈਦਾ ਹੋ ਕੇ, ਮਸਤੂਆਣਾ ਸਾਹਿਬ ਦੀ ਸੰਪਰਦਾ ਦੇ ਵਿੱਚ ਵੀ ਪੈਦਾ ਹੋ ਕੇ, ਬਸ ਉਹੀ ਲੈ ਤੇਰੀ ਦੀ ਦੇ ਤੇਰੇ ਦੀ ਕੈਸੀ ਹੋ ਕੈਸਾ ਇਹਨਾਂ ਨੇ ਕੀਰਤਨਾ ਜੂਸ ਕੱਢ ਕੇ ਰੱਖ ਦਿੱਤਾ ਹੈਗਾ। ਪਰ ਪਿਆਰਿਓ, ਬਹੁਤ ਬੇਸ਼ਰਮੀ ਆਂਦੀ ਆ, ਸ਼ਰਮ ਆਂਦੀ ਹੈਗੀ ਕਿ ਯਾਰ ਮਹਾਂਪੁਰਖਾਂ ਨੇ ਰੋਹ ਰੀਤ ਚਲਾਈ ਤੀ, ਕਿੱਦਾਂ ਪੈ ਗਏ ਯਾਰ ਇਹ। ਫਿਰ ਮੈਂ ਦੁਬਾਰਾ ਫਿਰ ਉਹਨਾਂ ਨੂੰ ਬੇਨਤੀ ਕਰਦਾ, ਜਿਹੜੇ ਫਿਰ ਕਹਿਣਗੇ ਨਾ ਜੀ ਤੇਰੇ ਤੇ ਮਾਣਹਾਨੀ ਦਾ ਕੇਸ ਕਰਾਂਗੇ, ਲਾ ਲਾ ਕਰ ਦੋ ਇਹਨਾਂ ਦੇ ਮਾਣਹਾਨੀ। ਕਿਉਂ ਮਾਣਹਾਨੀ? ਕੋਈ ਬਲਾਤਕਾਰ ਕਰਤਾ ਯਾਰ ਇਸ ਨੇ ਕੋਈ ਹੈ? ਗੰਦ ਤੁਸੀਂ ਪਾਉਂਦੇ ਹੋ। ਜੇ ਤੁਹਾਡੀ ਕੋਈ ਚੱਕੀ ਵੀਡੀਓ ਨੈਟ ਤੇ ਪਾ ਦਿੰਦਾ, ਫਿਰ ਤੁਸੀਂ ਉਹਦੇ ਖਿਲਾਫ ਹੋ ਜਾਂਦੇ ਹੋ ਵੀ ਕਿਉਂ ਪਾਈ ਹੈਗੀ। ਆਹ ਇੱਕ ਤਾਂ ਮੇਰੇ ਹੁਣ ਬਾਅਦ ਇਹ ਫਿਰੇਗਾ, ਜਿਉਂ ਜਿਉਂ ਨਿੰਦਕ ਨਿੰਦਾ ਕਰੇ। ਲਾ ਹੁਣ ਹੋਰ ਕੋਈ ਆਂਦਾ, ਇਹ ਨਿੰਦਿਆ ਕਾਹਦੀ ਹੁੰਦੀ ਹੈ? ਤੈਂ ਭੋਕਿਆ, ਤੈਂ ਜਵਲੀ ਮਾਰੀ ਆ, ਚੱਕ ਕੇ ਮੈਂ ਨੈਟ ਤੇ ਪਾ ਦਿੱਤੀ, ਤੇਰੇ ਤੇ ਸਕਰੀਨ ਸ਼ਾਟ ਪਏ ਨੇ। ਲਾ ਤੇਰੇ ਤੋਂ ਕਹਿੰਦਾ ਮੈਂ ਪਰਚਾ ਕਰਾਉਂਗਾ ਦੱਸ ਤੇਰੇ ਤੇ। ਹੈ ਮੇਰਾ ਕਿਸੇ ਨਾਲ ਕੋਈ ਸਬੰਧ ਨਹੀਂ, ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਮੋਢੇ ਲੱਗੇ, ਸੱਚ ਬੋਲਦਾ, ਸੱਚ ਬੋਲਦੇ ਰਹਿਣਾਗਾ। ਸਾਨੂੰ ਦੁੱਖ ਆਂਦਾਗਾ ਵੀ ਮਹਾਂਪੁਰਖਾਂ ਨੇ ਕਿੰਨੇ ਸਾਲ ਕੀਰਤਨ ਕੀਤਾ, ਸਾਦਾ ਕੀਰਤਨ ਕਰਾ, ਕੀਰਤਨ ਕੀ ਜਲੂਸ ਕੱਢ ਕੇ ਰੱਖ ਦਿੱਤਾ। ਚਿੱਟੀਆਂ ਦਾੜੀਆਂ ਹੋ ਗਈਆਂ, ਚਿੱਟੀਆਂ ਦਾੜੀਆਂ ਹੋ ਗਈਆਂ, ਗੰਦੀਆਂ ਤਰਜ਼ਾਂ, ਗੰਦੀਆਂ ਹੇਕਾਂ ਲਾਉਂਦੀਆਂ। ਯਾਰ ਕੀ ਇਹ ਸਿੱਖਿਆ ਹੈਗਾ? ਸਿੱਖ ਪੰਥ ਐਸੀ ਕੌਮ ਆਗੀ ਹੈ ਕੀ ਯਾਰ ਕੀਰਤਨ ਜਲੂਸ ਕੱਢ ਕੇ ਰੱਖ ਦਿੱਤਾ ਤੁਸੀਂ ਨੇ। ਪਿਆਰਿਓ, ਇਹ ਥੋੜਾ ਚਿਰ ਚੱਲਦਾ ਹੁੰਦਾ ਡੈਂ ਡੈਂ ਮੈਂ ਮੈਂ, ਇਹ ਡੈਂ ਡੈਂ ਥੋੜਾ ਦੇਰ ਚੱਲਦਾ ਹੁੰਦਾਗਾ। ਜੋ ਇਹ ਤਾਂ ਰੱਬ ਦੇ ਪਿਆਰੇ ਨੇ ਦਾਤ ਚਲਾਈ ਹੈ, ਸਦਾ ਅਮਰ ਰਹਿਣ ਵਾਲੀ ਤਾਂ ਉਹੀ ਚੀਜ਼ ਹੈਗੀ। ਜੋ ਮਹਾਂਪੁਰਖਾਂ ਨੇ ਸਾਦਾ ਕੀਰਤਨ ਚਲਾਇਆ, ਅਮਰਤਾ ਸੰਸਾਰ ਦੇ ਵਿੱਚ ਉਹੀ ਰਹੇਗਾ। ਤਾਂ ਚਾਰ ਕੁ ਦਿਨਾਂ ਦੇ ਰੰਗ ਹੁੰਦੇ ਨੇ, ਫੀਕੇ ਪੈ ਜਾਂਦੇ ਨੇਗੇ। ਜਿਹੜੇ ਅੱਜ ਸਾਦੇ ਕੀਰਤਨ ਕਰਨਗੇ, ਇੱਕ ਮੈਂ ਮੈਂ ਇੱਕ ਨਾ ਇੱਕ ਨਾ ਕਿਸੇ ਮੈਂ ਕਿਹਾ ਕਿਸੇ ਨੂੰ ਭਲਾ ਭਾਈ ਤੇ ਬਾਬਾ ਬਣ ਗਿਆ, ਮਹਾਂ ਜੀ ਤੁਸੀਂ ਐ ਐ ਕੀਰਤਨਾ ਕਰਿਆ ਕਰੋ ਨਾ ਜੀ, ਇਹਨੂੰ ਕੋਈ ਪਸੰਦ ਨਹੀਂ ਕਰਦਾ। ਦੱਸ ਲਾ, ਇਸ ਤਾਂ ਲੋਕਾਂ ਦੇ ਮਗਰ ਚੱਲਦੇ, ਅਸੀਂ ਗੁਰੂ ਦੇ ਮਗਰ ਨਹੀਂ ਚੱਲਦੇ। ਮਹਾਂਪੁਰਖਾਂ ਦਾ ਸਿਰਫ ਇੱਕ ਨਾਮ ਵਰਤਦੇ ਆ ਖਾਣ ਵਾਸਤੇ ਬਸ, ਮਹਾਂਪੁਰਖਾਂ ਦੇ ਮਗਰ ਨਹੀਂ ਚੱਲਦੇ ਸੀ, ਮਹਾਂਪੁਰਖਾਂ ਦਾ ਨਾਮ ਵਰਤਦੇ ਆ। ਕੋਈ ਬਾਬਾ ਅਤਰ ਸਿੰਘ ਜੀ ਦਾ ਨਾਮ ਵਰਤੀ ਜਾਂਦਾ ਹੈਗਾ, ਕੋਈ ਬਾਬਾ ਈਸਰ ਸਿੰਘ ਦਾ ਨਾਮ ਵਰਤੀ ਜਾਂਦਾ, ਵਿੱਚੋਂ ਕੁਝ ਨਹੀਂ, ਬਸ ਨਾਮ ਵਰਤਦੇ ਨੇਗੇ। ਨਾ ਉਹਨਾਂ ਦਾ ਕੋਈ rara Sahib ਵਾਲਾ ਪਹਿਰਾਵਾ ਹੁੰਦਾ, ਨਾ ਉਹਨਾਂ ਦਾ ਕੀਰਤਨ ਹੁੰਦਾ। ਯਾਰ ਸ਼ਰਮ ਆਉਂਦੀ ਹੈ ਸਾਨੂੰ। ਹੈ ਤੁਸੀਂ ਜਿਹੇ ਜਿਹੇ ਸਟੇਜ ਤੇ ਜਾਂਦੇ ਹੋ, ਜਿਹੇ ਬਣ ਕੇ ਤਾਂ ਜਾਓ, ਪੱਲੇ 'ਚ ਕੱਖ ਨਾ ਆਂਦਾ ਹੋਵੇ। ਕਿਹਾ ਕਰਦੇ ਰੋਣਾ ਨਹੀਂ, ਰੋਣ ਵਰਗਾ ਮੂੰਹ ਤਾਂ ਕਰ ਲਿਆ ਬੰਦਾ, ਮੂੰਹ ਤਾਂ ਕਰ ਲਿਆ। ਜਿਹੜੀ ਕੋਈ ਨਿਹੰਗ ਸਿੰਘ ਨੇਗੇ, ਕੋਈ ਸਾਧੂ ਮਹਾਤਮਾ ਸਾਧ ਨੇ, ਉਹ ਆਪੋ ਆਪਦੇ ਸੰਪਰਦਾ ਦੇ ਵਿੱਚ ਪਰਪੱਕ ਰਹਿਣ। ਪਰ ਜਿਹੜੇ ਮੇਰੇ ਵਰਗੇ ਲੱਲੀ ਛੱਲੀ ਹੈਗੀ, ਜਿਹਦੀ ਕੋਈ ਅਕਲ ਨਹੀਂ, ਕੋਈ ਸ਼ਕਲ ਨਹੀਂ ਹੁੰਦੀ। ਪਰ ਪਿਆਰਿਓ, ਫਿਰ ਕਹਿਣਗੇ ਪਰਚਾ ਕਰਵਾਉਣਾ, ਪਰਚੇ ਕਰਵਾ ਦਿਆ ਕਰੋ। ਕਿਉਂ ਤੁਸੀਂ ਕੀਰਤਨ ਜਲੂਸ ਕੱਢ ਕੇ ਰੱਖ ਦਿੱਤਾ? ਸਾਨੂੰ ਦੁੱਖ ਆਂਦਾਗਾ, ਸਾਨੂੰ ਦੁੱਖ ਆਂਦਾਗਾ। ਮਸਤੂਆਣਾ ਸਾਹਿਬ ਵੀ ਵੇਖਦਾ, ਲੈ ਤੇਰੇ ਦੀ, ਦੇ ਤੇਰੇ ਦੀ, ਲੈ ਤੇਰੇ ਦੀ, ਗਾਨ ਕੰਨ ਵਾਲੇ ਹੋ ਜਾਂਦੇ ਨੇਗੇ।
ਪਰ ਜਦ ਅਸੀਂ ਚੱਲ ਕਿੱਧਰ ਨੂੰ ਪਏ, ਮਹਾਂਪੁਰਖਾਂ ਨੇ ਸਾਨੂੰ ਹੀ ਦੱਸਿਆ ਸੀਗਾ। ਪਰ ਮਹਾਂਪੁਰਖਾਂ ਨੇ ਕਿੰਨਾ ਬੈਰਾਗਮਈ ਕੀਰਤਨ ਸਾਨੂੰ ਆਹ ਚਲਾ ਕੇ ਦਿੱਤੀ ਰਹੁ ਰੀਤੀ। ਆ ਕਈ ਵਾਰੀ ਵੇਖਦੇ ਨਾ ਮਰਗ ਦੇ ਕੀਰਤਨ ਦੇ ਨਾ ਛੀ ਛੀ ਚਮਟੇ, ਦੋ ਦੋ ਢੋਲਕੀਆਂ। ਮੈਂ ਕਹਿੰਦਾ ਜੇ ਮੁਰਦਾ ਪਿਆ, ਮੁਰਦਾ ਉੱਠ ਕੇ ਭੱਜ ਲੇ। ਮਰਗ ਦੇ ਕੀਰਤਨ ਆਪਾਂ ਕਹਿੰਦੇ ਆ ਬੈਰਾਗਮਈ ਕੀਰਤਨ, ਹੁਣ ਵੀ ਕੀ ਬੈਰਾਗਮਈ ਕੀਰਤਨ ਹੁੰਦਾ? ਤੇ ਗੰਦੀਆਂ ਤਰਜ਼ਾਂ ਲਾਉਂਦੀਆਂ ਨੇ, ਛੇ ਛੇ ਚਮਟੇ, ਦੋ ਦੋ ਢੋਲਕੀਆਂ, ਨਾਲ ਜੋੜੀਆਂ ਕੈਸੀਓ ਵੱਜਦੇ ਨੇਗੀਆਂ। ਮੈਂ ਕਹਿੰਦਾ ਜੇ ਮੁਰਦਾ ਪਿਆ, ਮੁਰਦਾ ਵੀ ਉੱਠ ਕੇ ਭੱਜੇ। ਇਹ ਜਿਹਾ ਕੀਰਤਨ ਕਰਦੇ, ਬੈਰਾਗਮਈ ਕੀਰਤਨ ਹੁੰਦਾ ਕੋਈ? ਬੈਰਾਗਮਈ ਕੀਰਤਨ ਦਾ ਸਿਰਫ rara Sahib ਦੀ ਸੰਪਰਦਾ ਦੇ ਵਿੱਚ ਰਹਿ ਗਿਆ। ਇਹ ਤਾਂ ਕੰਨ ਰਸੀ ਕੀਰਤਨ ਹੋ ਗਿਆ। ਵਹਿ ਜੇ ਲੋਕ ਹੋ ਗਏ, ਬਸ ਇਹੋ ਜਿਹੇ ਬਣ ਜਾਂਦੇ ਨੇ ਤਾਂ ਡੈਂ ਡੈਂ ਤੇਰੇ ਦੀ ਲੈ ਤੇਰੇ ਤੇਰੇ ਦੀ। ਮੇਰਾ ਕਿਸੇ ਨਾਲ ਕੋਈ ਸਬੰਧ ਨਹੀਂ, ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਮੋਢੇ ਹੋਵੇ, ਪਰ ਸਾਨੂੰ ਦੁੱਖ ਆਂਦਾਗਾ। ਪਰ ਮਹਾਂਪੁਰਖਾਂ ਨੇ ਰਹੁ ਰੀਤੀ ਚਲਾਈ ਤੀ, ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, rara Sahib ਵਾਲੇ ਮਹਾਂਪੁਰਖਾਂ ਨੇ। ਪਰ ਜਿਹੜੇ rara Sahib ਦੀ ਚਾਲੀ ਦੇ ਉੱਪਰ ਕੀਰਤਨ ਕਰ ਰਹੇ ਨੇਗੇ, ਮਲਵਈ ਕੀਰਤਨ ਚਾ ਕਰ ਰਹੇ ਨੇ ਸੰਸਾਰ ਦੇ ਵਿੱਚ, ਮੈਂ ਉਹਨਾਂ ਨੂੰ ਮੇਰੇ ਨਮਸਕਾਰ ਆ, ਮੈਂ ਚਰਨੀ ਪੈਣਾ ਉਹਨਾਂ ਦੇ। ਪਰ ਕਈਆਂ ਦਾ ਜਲੂਸ ਕੱਢ ਕੇ ਰੱਖ ਦਿੱਤਾ ਕੀਰਤਨ ਦਾ। ਸੋ ਮਾਫੀ ਚਾਹਨਾ, ਕਿਸੇ ਨੂੰ ਕੋਈ ਦੁੱਖ ਵੀ ਲੱਗਿਆ ਹੋਵੇ, ਮੇਰਾ ਕਿਸੇ ਦਾ ਕੋਈ ਸਬੰਧ ਨਹੀਂ ਕੋਈ। ਜੋ ਸੱਚ ਆ ਮੈਂ ਸੱਚ ਬੋਲਦਾ ਰਹਿਣਾਗਾ। ਵਾਹਿਗੁਰੂ।